ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਆਪ ਜੀ ਨੂੰ ਗੁਰੂ ਦੇ ਪਿਆਰੇ ਸਿੱਖਾਂ ਦੀ ਇਤਿਹਾਸਕ ਲੜੀ ਨੂੰ ਅੱਗੇ ਤੋਰਦਿਆਂ ਹੋਇਆਂ ਅੱਜ ਦਾ ਇਤਿਹਾਸ, ਭਾਈ ਮੰਝ ਜੀ ਦਾ ਇਤਿਹਾਸ ਆਪ ਜੀ ਨਾਲ ਸਾਂਝਾ ਕੀਤਾ ਜਾਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਡੇ YouTube channel ਨੂੰ ਅਗਰ ਆਪ ਜੀ ਨੂੰ ਇਤਿਹਾਸ ਚੰਗਾ ਲੱਗੇ, YouTube channel Guru 13 TV ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਔਰ ਕਮੈਂਟ ਜ਼ਰੂਰ ਕਰਿਓ ਤਾਂ ਕਿ ਸਾਨੂੰ ਆਪ ਜੀ ਤੋਂ ਸੇਧ ਮਿਲਦੀ ਰਹੇ। ਆਓ, ਬਿਕਰਮੀ ਦੀ 17ਵੀਂ ਸਦੀ ਵਿੱਚ ਸਖੀ ਸਰਵਰ ਪੀਰ ਨਿਗਾਹੇ ਦੀ ਪੂਜਾ ਦਾ ਬਹੁਤ ਜ਼ੋਰ ਸੀ। ਹਿੰਦੂ ਤੇ ਮੁਸਲਮਾਨ ਇਸ ਪੀਰ ਨੂੰ ਪੂਜਦੇ ਸਨ। ਸਾਲ ਦੇ ਸਾਲ ਨਿਗਾਹੇ ਜਾਂਦੇ ਸਨ। ਦੇਵੀ ਦੀ ਉਸਤਤ ਕਰਨ ਵਾਂਗ ਪੀਰ ਸਖੀ ਸਰਵਰ ਦੀ ਉਪਮਾ ਦੀ ਬਹੁਤੀ ਸਾਰੀ ਕਵਿਤਾ ਰਚੀ ਗਈ ਸੀ, ਜਿਸ ਨੂੰ ਚੇਲੇ ਪਿੰਡਾਂ ਦੇ ਵਿੱਚ ਗਾਉਂਦੇ ਫਿਰਦੇ ਸਨ। ਹਜ਼ਾਰਾਂ ਹੀ ਕਰਾਮਾਤਾਂ ਬਿਆਨ ਕੀਤੀਆਂ ਜਾਂਦੀਆਂ। ਜ਼ਿਲ੍ਹਾ ਜਲੰਧਰ ਤੇ ਹੁਸ਼ਿਆਰਪੁਰ ਵਿੱਚ ਪੀਰ ਸਰਵਰ ਦੀ ਸਿੱਖੀ ਬਹੁਤੀ ਘਰ ਘਰ ਅੰਦਰ ਪੀਰ ਦੇ ਮਕਾਨ ਬਣੇ ਹੋਏ ਸਨ। ਹਰ ਸਾਲ ਸੰਘ ਜਾਂਦੇ, ਸੰਘ ਪੈਦਲ ਜਾਂਦੇ ਤੇ ਰਾਹਾਂ ਵਿੱਚ ਪ੍ਰਚਾਰ ਕਰਦੇ। ਸਰਵਰੀਏ ਚੇਲਿਆਂ ਤੇ ਪੁਜਾਰੀਆਂ ਵਿੱਚ ਇੱਕ ਚੰਦਰਾ ਰੋਗ ਇਹ ਸੀ ਕਿ ਸਾਰੇ ਹੁੱਕਾ ਪੀਣ ਤੇ ਤਮਾਕੂ ਪੀਣ ਲੱਗ ਪਏ। ਤਮਾਕੂ ਸਾਰਿਆਂ ਦੇ ਸੁੰਦਰ ਸਰੀਰਾਂ ਨੂੰ ਲੱਕੜੀ ਦੇ ਘੁਣ ਵਾਂਗ ਖਾਈ ਜਾ ਰਿਹਾ ਸੀ। ਨਾ ਚੌਂਕੇ ਦੀ ਪਵਿੱਤਰਤਾ ਸੀ, ਨਾ ਲੀੜੇ ਧੋਤੇ ਜਾਂਦੇ ਸਨ, ਨਾ ਕਿਸੇ ਹਿੰਦੂ ਦੇਵੀ ਦੇਵਤੇ ਜਾਂ ਅਵਤਾਰ ਦਾ ਸਤਿਕਾਰ ਕੀਤਾ ਜਾਂਦਾ ਸੀ। ਸਿੱਖ ਸਤਿਗੁਰੂ ਸਾਹਿਬਾਨ ਨੇ ਇਸ ਪਾਸੇ ਬਹੁਤ ਧਿਆਨ ਦਿੱਤਾ। ਆਪਣੀ ਆਤਮਿਕ ਸ਼ਕਤੀ ਤੇ ਆਪਣੇ ਉਪਦੇਸ਼ ਰਾਹੀਂ ਭੋਲੀ ਜਨਤਾ ਨੂੰ ਸਖੀ ਸਰਵਰ ਦੇ ਜਾਲ ਵਿੱਚੋਂ ਬਾਹਰ ਕੱਢਣਾ ਸ਼ੁਰੂ ਕੀਤਾ। ਜੋ ਵੀ ਐਸਾ ਪੁਰਸ਼ ਸਤਿਗੁਰੂ ਦੀ ਹਜ਼ੂਰੀ ਵਿੱਚ ਆ ਜਾਂਦਾ, ਉਹ ਹੀ ਮਨਮਤ ਨੂੰ ਤਿਆਗ ਕੇ ਗੁਰਮਤਿ ਨਾਲ ਜੁੜ ਜਾਂਦਾ। ਦੁਆਬੇ ਵਿੱਚ ਮੰਝਕੀ ਨਗਰ ਵਿੱਚ ਮੰਝ ਨਾਮ ਦੇ ਰਾਜਪੂਤ ਰਹਿੰਦੇ ਸਨ। ਉਹਨਾਂ ਦਾ ਮੁਖੀ ਸੀ ਭਾਈ ਤੀਰਥਾ। ਉਹ ਸਖੀ ਸਰਵਰ ਦਾ ਵੱਡਾ ਚੇਲਾ ਸੀ। ਉਸਨੇ ਪੀਰ ਦਾ ਮਕਾਨ ਘਰ ਵਿੱਚ ਬਣਾਇਆ ਹੋਇਆ ਸੀ। ਉਹ ਹਰ ਸਾਲ ਸੰਘ ਲੈ ਕੇ ਨਿਗਾਹੇ ਜਾਂਦਾ। ਸਰੀਰ ਤਕੜਾ ਸੀ, ਪੀਰ ਦੀ ਖੇਡ ਦਿੰਦਾ, ਪੈਦਲ ਪੈਂਡਾ ਬਹੁਤ ਕਰਦਾ। ਸੰਮਤ 1642 ਵਿੱਚ ਚੱਕ ਰਾਮਦਾਸਪੁਰ ਆ ਗਿਆ। ਕਿਸੇ ਸਤਿਗੁਰੂ ਜੀ ਦੇ ਸਿੱਖ ਨੇ ਉਸ ਅੱਗੇ ਗੱਲ ਕੀਤੀ, ਪਰਮਾਤਮਾ ਦਾ ਪ੍ਰਤੱਖ ਰੂਪ ਸਤਿਗੁਰੂ ਜੀ ਹਨ ਤੇ ਕਲਯੁਗ ਦੇ ਜੀਵਾਂ ਨੂੰ ਰਿੱਧੀਆਂ ਸਿੱਧੀਆਂ ਬਖਸ਼ਦੇ ਨੇ। ਪੀਰ ਸਰਵਰ ਦੀ ਕਬਰ ਪੂਜਣ ਦੀ ਥਾਂ ਜਿਉਂਦੇ ਜਾਗਦੇ ਹਾਜ਼ਰ ਨਾਜ਼ਰ ਸਤਿਗੁਰੂ ਜੀ ਦੀ ਪੂਜਾ ਕਰੋ ਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਓ। ਭਾਈ ਤੀਰਥ ਦੇ ਚਿੱਤ ਨੂੰ ਸਿੱਖ ਦੇ ਬਚਨ ਭਾ ਗਏ। ਉਸਨੇ ਸਤਿਗੁਰੂ ਜੀ ਦੇ ਦਰਸ਼ਨ ਕਰਨ ਦਾ ਫੈਸਲਾ ਕਰ ਲਿਆ।
ਸੰਮਤ 1642 ਵਿੱਚ ਸਰੋਵਰ ਦੇ ਪੱਕੇ ਕਰਨ ਦੀ ਸੇਵਾ ਸ਼ੁਰੂ ਸੀ। ਆਪਣੇ ਨਿਤਨੇਮ ਅਨੁਸਾਰ ਸਤਿਗੁਰੂ ਜੀ ਥੜਾ ਸਾਹਿਬ ਸਥਾਨ ਉੱਪਰ ਬੈਠਦੇ, ਸੰਗਤਾਂ ਨੂੰ ਉਪਦੇਸ਼ ਕਰਿਆ ਕਰਦੇ। ਸ਼ਾਮ ਦਾ ਦੀਵਾਨ ਲੱਗਾ ਹੋਇਆ ਸੀ। ਸਤਿਗੁਰੂ ਜੀ ਸ਼ਰਧਾਲੂ ਤੇ ਸਿਦਕੀ ਸਿੱਖਾਂ ਨੂੰ ਸੱਚੇ ਧਰਮ ਦਾ ਉਪਦੇਸ਼ ਕਰ ਰਹੇ ਸਨ। ਉਸ ਸਮੇਂ ਭਾਈ ਮੰਝ ਆਪਣੇ ਸਾਥੀਆਂ ਸਮੇਤ ਸਤਿਗੁਰੂ ਦੇ ਦਰਸ਼ਨ ਕਰਨ ਵਾਸਤੇ ਦੀਵਾਨ ਵਿੱਚ ਆ ਪੁੱਜਾ। ਇੱਕ ਪਾਸੇ ਬੈਠ ਕੇ ਉਪਦੇਸ਼ ਸਰਵਣ ਕਰਨ ਲੱਗਾ। ਸਬੱਬ ਨਾਲ ਸਮੇਂ ਤੇ ਵਿਚਾਰ ਹੋ ਰਹੀ ਸੀ ਕਿ ਸੱਚਾ ਸਿੱਖ ਜਾਂ ਸੱਚਾ ਪੁਰਸ਼ ਕੌਣ ਹੈ, ਪਰਮਾਤਮਾ ਨੂੰ ਕਿਵੇਂ ਮਿਲੀਦਾ ਹੈ, ਸਿੱਖ ਨੂੰ ਨਿਤ ਕਰਮ ਕੀ ਕਰਨਾ ਚਾਹੀਦਾ ਹੈ। ਇਹਨਾਂ ਪ੍ਰਸ਼ਨਾਂ ਦਾ ਉੱਤਰ ਦਿੰਦੇ ਹੋਏ ਸਾਹਿਬ ਫਰਮਾ ਰਹੇ ਸਨ, ਅਸੀਂ ਜੀਵ ਪਰਮਾਤਮਾ ਦੀਆਂ ਇਸਤਰੀਆਂ ਹਾਂ, ਉਹ ਸਾਡਾ ਪਤੀ ਹੈ। ਪਤੀ ਦੇ ਪ੍ਰੇਮ ਨੂੰ ਜਿੱਤਣ ਵਾਸਤੇ ਇੱਕ ਇਸਤਰੀ ਨੂੰ ਜੋ ਨੇਕ ਕਰਮ ਕਰਨੇ ਪੈਂਦੇ ਨੇ, ਤਿਵੇਂ ਸਾਨੂੰ ਕਰਨੇ ਚਾਹੀਦੇ ਨੇ। ਬਚਨ ਨੂੰ ਸੁਣ ਲੈਣ ਨਾਲ ਨਹੀਂ, ਸਗੋਂ ਬਚਨ ਉੱਤੇ ਅਮਲ ਕਰਨਾ ਪੈਂਦਾ ਹੈ, ਉਹਨੂੰ ਕਮਾਉਣਾ ਪੈਂਦਾ ਹੈ। ਸਿੱਖ ਧਰਮ ਵਿੱਚ ਕਰਮ ਪ੍ਰਧਾਨ ਹੈ, ਇਸ ਵਾਸਤੇ ਸਤਿਗੁਰੂ ਦੇ ਬਚਨਾਂ ਨੂੰ ਸੁਣੋ ਤੇ ਉਹਨਾਂ ਬਚਨਾਂ ਉੱਤੇ ਅਮਲ ਕਰੋ। ਪਰਮਾਤਮਾ ਨਾਲ ਮੇਲ ਜ਼ਰੂਰ ਹੋਵੇਗਾ, ਜਗਤ ਸੋਹਣਾ ਲੱਗੇਗਾ, ਜੀਵਨ ਸੁਖੀ ਹੋਵੇਗਾ। ਸਾਹਿਬਾਂ ਨੇ ਸ਼ਬਦ ਉਚਾਰਿਆ, ਅਨਕ ਭਾਂਤ ਕਰ ਸੇਵਾ ਕਰੀਐ, ਜੀਉ ਪ੍ਰਾਣ ਧਨ ਆਗੇ ਧਰੀਐ। ਪਾਣੀ ਪੱਖਾ ਕਰੋ ਤਜ ਅਭਿਮਾਨ, ਅਨਕ ਬਾਰ ਜਾਈਏ ਕੁਰਬਾਨ। ਸਾਈ ਸੁਹਾਗਣ ਜੋ ਪ੍ਰਭ ਭਾਈ, ਤਿਸ ਕੇ ਸੰਗ ਮਿਲੋ ਮੇਰੀ ਮਾਈ। ਜਗਤ ਵਿੱਚ ਜੀਵ ਨੂੰ ਗਿਆਨ ਰਾਹੀਂ ਪ੍ਰਮਾਤਮਾ ਦੇ ਘਰ ਦਾ ਰਾਹ ਦੱਸਣ ਵਾਲਾ ਗੁਰੂ ਹੈ। ਪਰ ਗੁਰੂ ਰਾਹ ਐਵੇਂ ਨਹੀਂ ਦੱਸਦਾ ਜਿੰਨਾ ਚਿਰ ਸਿੱਖ ਰਾਹ ਪੁੱਛਣ ਦੇ ਯੋਗ ਨਾ ਬਣੇ, ਉਹਦਾ ਤਨ ਮਨ ਪਵਿੱਤਰ ਨਾ ਹੋ ਜਾਵੇ। ਤਨ ਮਨ ਪਵਿੱਤਰ ਹੁੰਦਾ ਹੈ ਕਈ ਪ੍ਰਕਾਰ ਕਰਕੇ ਸਤਿਗੁਰੂ ਜੀ ਦੀ ਸੇਵਾ ਕਰਨ ਨਾਲ। ਤਨ ਤੇ ਮਨ ਤੇ ਧਨ ਸਭ ਕੁਝ ਸਤਿਗੁਰੂ ਅੱਗੇ ਅਰਪਣ ਕਰਨ ਵਾਲਾ, ਭਾਵ ਆਪਾ ਭਾਵ ਨਿਛਾਵਰ ਕਰਨ ਵਾਲਾ, ਮੈਂ ਮੇਰੀ ਜੋ ਹੰਕਾਰ ਪ੍ਰਗਟ ਰੂਪ ਹੈ ਉਸ ਨੂੰ ਮਾਰੇ, ਹਿਰਦੇ ਵਿੱਚੋਂ ਸਾਸ ਸਾਸ ਨਾਲ ਆਵਾਜ਼ ਆਵੇ, ਤੇਰਾ ਹਾਂ, ਤੇਰਾ ਹਾਂ। ਜਦੋਂ ਇਸ ਮੋੜ ਉੱਤੇ ਪੁੱਜੇ ਤਾਂ ਹੱਥਾਂ ਨੂੰ ਸਫਲ ਕਰਨ ਵਾਸਤੇ ਪਾਣੀ ਢੋ ਕੇ, ਪੱਖਾ ਝੱਲ ਕੇ, ਜੋੜੇ ਸਾਫ਼ ਕਰਕੇ, ਸੰਗਤਾਂ ਦੀ ਸੇਵਾ ਕਰਕੇ ਜਦੋਂ ਇਸ ਤਰ੍ਹਾਂ ਚਾਕਰੀ ਵਾਂਗ ਸੇਵਾ ਕਰੇਗਾ, ਤਦੋਂ ਮੈਂ ਸਰਦਾਰ, ਮੈਂ ਰਾਜਾ, ਮੈਂ ਨੰਬਰਦਾਰ, ਹੰਕਾਰੀ ਭਰਮ ਮਿਟ ਜਾਣਗੇ ਤੇ ਉਹ ਸੱਚਾ ਮਨੁੱਖ ਬਣ ਜਾਵੇਗਾ। ਜਦੋਂ ਸੱਚਾ ਮਨੁੱਖ ਬਣੇਗਾ, ਤਦ ਨੇਕੀ ਤੇ ਧਰਮ ਬਦਲੇ ਜਾਨ ਦੀ ਪਰਵਾਹ ਨਹੀਂ ਕਰੇਗਾ। ਲੋੜ ਪੈਣ ਤੇ ਸ਼ਹੀਦ ਹੋ ਜਾਵੇਗਾ। ਜਦੋਂ ਐਸੀ ਤਿਆਗ ਤੇ ਨਿਰਮਲਤਾ ਦੀ ਅਵਸਥਾ ਆ ਜਾਵੇਗੀ, ਉਸ ਇਸਤਰੀ ਦੀ ਤਰ੍ਹਾਂ ਹੋ ਜਾਣਗੇ ਜੋ ਚੰਗੇ ਗੁਣਾਂ ਤੇ ਸੱਚੀ ਪ੍ਰੀਤੀ ਨਾਲ ਆਪਣੇ ਪਤੀ ਦਾ ਮਨ ਮੋਹ ਲੈਂਦੀ ਹੈ।
ਪਤੀ ਵੀ ਉਸ ਨਾਲ ਪ੍ਰੇਮ ਕਰਨ ਲੱਗ ਜਾਂਦਾ ਹੈ। ਸੁਹਾਗਣ ਉਸੇ ਨੂੰ ਗਿਣਿਆ ਜਾਂਦਾ ਜੋ ਪਤੀ ਦੇ ਮਨ ਨੂੰ ਭਾਏ। ਫਿਰ ਅਸੀਂ ਜੀਵ ਸਮਝੋ ਪਰਮਾਤਮਾ ਨਾਲ ਮਿਲ ਜਾਵਾਂਗੇ ਤੇ ਜੀਵਨ ਸੁੱਖ ਦੀਆਂ ਮੌਜਾਂ ਮਾਣਾਂਗੇ। ਦਾਸਨ ਦਾਸੀ ਕੀ ਪਨਹਾਰ, ਉਨਕੀ ਰੇਨ ਬਸੇ ਜੀ ਨਾਲ। ਮਾਥੇ ਭਾਗ ਤ ਪਾਵੋ ਸੰਗ, ਮਿਲੇ ਸੁਆਮੀ ਆਪਣੇ ਰੰਗ। ਜਾਪ ਤਾਪ ਦੇਵੋ ਸਭ ਨੇਮਾ, ਕਰਮ ਧਰਮ ਅਰਪੋ ਸਭ ਹੋਮਾ। ਗਰਭ ਮੋਹ ਤਜ ਹੋਵੋ ਰੈਨ, ਉਨਕੇ ਸੰਗ ਦੇਖੋ ਪ੍ਰਭ ਨੈਣ। ਪਤੀ ਨਾਲ ਮਿਲਾਪ, ਪ੍ਰਮਾਤਮਾ ਨਾਲ ਮਿਲਾਪ ਕਰਕੇ ਇਸਤਰੀ ਸਿੱਖ ਨੂੰ ਇਹੀ ਹੋ ਜਾਂਦਾ ਹੈ। ਜਦੋਂ ਬਹੁਤਾ ਨਹੀਂ ਭੁੱਲਣਾ ਚਾਹੀਦਾ ਕਿ ਹੁਣ ਉਹਨਾਂ ਦਾ ਧਰਮ ਕਰਮ ਮੁੱਕ ਡਰਨ ਦੀ ਲੋੜ ਹੈ। ਭੁੱਲ ਹੋਣ ਤੇ ਪਤੀ ਤਿਆਗ ਨਾ ਕਰ ਦੇਵੇ। ਉਸ ਨੂੰ ਚਾਹੀਏ ਕਿ ਪਤੀ ਦੀਆਂ ਦਾਸੀਆਂ ਵੀ ਦਾਸੀ ਹੋ ਕੇ ਦਿਨ ਕੱਟੇ। ਪਤੀ ਦੇ ਚਰਨਾਂ ਦੀ ਧੂੜੀ ਸਦਕਾ ਹਿੱਕ ਅੱਖਾਂ ਨਾਲ ਲਾ ਕੇ ਰੱਖੇ, ਆਪ ਸੇਵਾ ਕਰੀ ਜਾਵੇ, ਪਤੀ ਦੇ ਨਾਮ ਦੀ ਮਾਲਾ ਫੇਰੇ। ਮੱਥੇ ਦੇ ਭਾਗਾਂ ਅਨੁਸਾਰ ਪਤੀ ਪਰਮੇਸ਼ਰ ਦਾ ਸੰਗ ਹੋ ਜਾਵੇਗਾ। ਪਰਮਾਤਮਾ ਪਤੀ ਮਨ ਦੀ ਮੌਜ ਨਾਲ ਮਿਲਦਾ ਹੈ, ਪ੍ਰੇਮ ਬਖਸ਼ਦਾ ਹੈ। ਜੋ ਵੀ ਜਪ ਤਪ ਤੇ ਕਰਮ ਉਸ ਹਰੀ ਪਰਮਾਤਮਾ ਦੇ ਹਵਾਲੇ ਕਰ ਦੇਵੇ, ਸਾਰੇ ਹੰਕਾਰ ਛੱਡ ਦੇਵੇ, ਸਾਧ ਸੰਗਤ ਦੇ ਚਰਨਾਂ ਦੀ ਧੂੜੀ ਬਣਿਆ ਰਵੇ। ਸਾਧ ਸੰਗਤ ਨਾਲ ਹੀ ਪਰਮਾਤਮਾ ਨੂੰ ਦੇਖੀਦਾ ਹੈ। ਨਿਮਖ ਨਿਮਖ ਇਹੀ ਅਰਾਧੋ, ਦਿਨਸ ਰੈਣ ਸੇਵਾ ਸਾਧੋ। ਭਏ ਕਿਰਪਾਲ ਗੋਪਾਲ ਗੋਬਿੰਦੋ, ਸਾਧ ਸੰਗ ਨਾਨਕ ਬਖਸ਼ੰਦ। ਹੁਣ ਰਹੀ ਪਰਮਾਤਮਾ ਦੇ ਸਿਮਰਨ ਦੀ ਗੱਲ। ਪਰਮਾਤਮਾ ਦੇ ਨਾਮ ਦਾ ਸਿਮਰਨ ਹਰ ਘੜੀ ਲਗਾਤਾਰ ਚਿੱਤ ਵਿੱਚ ਕਰਦੇ ਰਹਿਣਾ। ਦਿਨ ਹੋਵੇ, ਰਾਤ ਹੋਵੇ, ਜਦੋਂ ਉਹਦਾ ਸਿਮਰਨ ਕਰਾਂਗੇ ਤਦੋਂ ਹੀ ਪਰਮਾਤਮਾ ਕਿਰਪਾਲੂ ਤੇ ਦਿਆਲੂ ਗਰੀਬਾਂ ਦੀ ਪਾਲਣ ਕਰਨ ਵਾਲੇ ਹਨ। ਉਹ ਸਦਾ ਬਖਸ਼ਦੇ ਨੇ, ਮਿਹਰ ਕਰਦੇ ਨੇ, ਆਪਣੇ ਸਾਥ ਮੇਲ ਲੈਂਦੇ ਨੇ, ਕਿਉਂਕਿ ਜਦੋਂ ਸਿਮਰਨ ਕਰਦੇ ਹਾਂ ਤਦੋਂ ਪਰਮਾਤਮਾ ਨਾਲ ਪ੍ਰੀਤ ਕਰਦੇ ਹਾਂ। ਪ੍ਰੀਤ ਕਰਨ ਵਾਲੇ ਗੁਰਮੁਖ ਨੂੰ ਗੁਰ ਸੁਖ ਆਨੰਦ ਤੇ ਸਤਿਕਾਰ ਪ੍ਰਾਪਤ ਹੁੰਦਾ ਹੈ। ਪ੍ਰਭ ਕੀ ਪ੍ਰੀਤ ਸਦਾ ਸੁਖ ਹੋਏ, ਪ੍ਰਭ ਕੀ ਪ੍ਰੀਤ ਦੁਖ ਲੱਗੇ ਨਾ ਕੋਏ। ਪ੍ਰਭ ਕੀ ਪ੍ਰੀਤ ਹਉਮੈ ਮਲ ਖੋਏ, ਪ੍ਰਭ ਕੀ ਪ੍ਰੀਤ ਸਦ ਨਿਰਮਲ ਹੋਏ। ਸੁਨੋ ਮੀਤ ਐਸਾ ਪ੍ਰੇਮ ਪਿਆਰ, ਜੀ ਪ੍ਰਾਨ ਘਟ ਘਟ ਆਧਾਰ। ਰਹਾਉ। ਪ੍ਰਭ ਕੀ ਪ੍ਰੀਤ ਭਏ ਸਗਲ ਨਿਧਾਨ, ਪ੍ਰਭ ਕੀ ਪ੍ਰੀਤ ਹਿਰਦੇ ਨਿਰਮਲ ਨਾਮ। ਪ੍ਰਭ ਕੀ ਪ੍ਰੀਤ ਸਭ ਸ਼ੋਭਾਵੰਤ, ਪ੍ਰਭ ਕੀ ਪ੍ਰੀਤ ਸਭ ਮਿਟੀ ਹੈ ਚਿੰਤ। ਪ੍ਰਭ ਕੀ ਪ੍ਰੀਤ ਤੇ ਭਵਜਲ ਤਰੈ, ਪ੍ਰਭ ਕੀ ਪ੍ਰੀਤ ਜਮ ਤੇ ਨਹੀਂ ਡਰੈ। ਪ੍ਰਭ ਕੀ ਪ੍ਰੀਤ ਸਗਲੇ ਉਧਾਰੇ, ਪ੍ਰਭ ਕੀ ਪ੍ਰੀਤ ਚਲੇ ਸੰਘਾਰੇ। ਆਪਹੁ ਕੋਈ ਨ ਮਿਲੇ ਨ ਭੂਲੇ, ਜਿਸ ਕਿਰਪਾਲ ਤੇ ਸਤ ਸੰਗ ਭੂਲੇ। ਕਹੋ ਨਾਨਕ ਤੇਰੇ ਕੁਰਬਾਨ, ਸੰਤ ਓਟ ਪ੍ਰਭ ਤੇਰਾ ਤਾਣ। ਹੋਰ ਸਿੱਖਾਂ ਦੇ ਸਾਥ ਭਾਈ ਤੀਰਥਾ ਨੇ ਸਤਿਗੁਰੂ ਜੀ ਕੋਲੋਂ ਧਰਮ ਦਾ ਉਪਦੇਸ਼ ਸੁਣਿਆ ਤੇ ਉਸ ਨੂੰ ਗਿਆਨ ਹੋ ਗਿਆ। ਸਮਝ ਦੇ ਬੱਜਰ ਕਪਾੜ ਖੁੱਲ੍ਹ ਗਏ, ਅੱਖਾਂ ਨੇ ਨਵੀਂ ਰੋਸ਼ਨੀ ਦੇਖ ਲਈ। ਮਨ ਨੂੰ ਕੁਝ ਹੋਇਆ, ਮਨ ਕੂਕਿਆ, ਭੁੱਲ ਕੀਤੀ, ਤੈਨੂੰ ਲੱਭਦਿਆਂ ਲੱਭਦਿਆਂ ਝੂਠ ਤੇ ਕੂੜ ਪਿੱਛੇ ਪਾਗਲ ਹੋਇਆ ਰਿਹਾ। ਉੱਠਿਆ ਤੇ ਗੁਰੂ ਦੇ ਚਰਨ ਫੜ ਲਏ, ਇਹੋ ਹੀ ਜੀਵਨ ਮੁਕਤੀ ਬਖਸ਼ਣਗੇ, ਸਾਰੇ ਭਰਮ ਮਿਟ ਜਾਣਗੇ। ਭਾਈ ਤੀਰਥ ਦੇ ਸਾਥੀ ਦੇਖਦੇ ਰਹਿ ਗਏ। ਸਖੀ ਸਰਵਰ ਦੇ ਝੰਡੇ ਨੂੰ ਹੱਥੋਂ ਛੱਡ ਕੇ, ਉਹਦੀਆਂ ਮਾਲਾਂ ਨੂੰ ਗਲੋਂ ਲਾਹ ਕੇ ਨੱਸ ਕੇ ਅੱਗੇ ਹੋਇਆ ਤੇ ਸਤਿਗੁਰੂ ਦੇ ਚਰਨਾਂ ਤੇ ਡਿੱਗ ਪਿਆ, ਕੂਕਣ ਲੱਗਾ, ਸੱਚੇ ਪਾਤਸ਼ਾਹ ਦਾਤਾ ਮਿਹਰ ਕਰ, ਦਇਆ ਦੇ ਸਾਗਰ, ਪਾਪੀ ਅਗਿਆਨੀ ਮਨਮਤੀਏ ਨੂੰ ਸੁਮੱਤ ਬਖਸ਼, ਆਪਣਾ ਸਿੱਖ ਬਣਾ। ਅੰਤਰਜਾਮੀ ਸੱਚੇ ਸਤਿਗੁਰੂ ਸਮਝ ਗਏ, ਗਿਆਨ ਦੇ ਤੀਰ ਨਾਲ ਘਾਇਲ ਹੋ ਚੁੱਕਾ ਹੈ। ਫਿਰ ਵੀ ਸਾਹਿਬਾਂ ਨੇ ਹੋਰ ਪਰਖਣ ਵਾਸਤੇ ਕਿਹਾ, ਪੁਰਸ਼ਾ, ਸਿੱਖ ਬਣਨਾ ਬੜਾ ਔਖਾ ਈ, ਲੋਕ ਲਾਜ ਤੇ ਸ਼ਰਮ ਤਿਆਗਣੀ ਪੈਂਦੀ, ਆਪਣੀ ਮੱਤ ਤੇ ਕੁਬੁੱਧੀ ਕੁਕਰਮ ਦਾ ਤਿਆਗ ਕਰਨਾ ਪੈਂਦਾ ਈ, ਮਾਣ ਮੱਤ ਛੱਡਣੀ ਪਊਗੀ, ਤੇਰੇ ਭਰਾ ਤੇ ਸੰਗੀ ਤੇਰੇ ਨਾਲ ਨਾਰਾਜ਼ ਹੋ ਜਾਣਗੇ, ਮਖਮਲੀ ਸੇਜ ਛੱਡ ਕੇ ਉਸਤਰਿਆਂ ਦੀ ਮਾਲਾ ਗਲਾਂ ਵਿੱਚ ਪਾਉਣੀ ਪਊ। ਹੇ ਦਾਤਾ, ਮੈਂ ਘਾਇਲ ਹੋ ਗਿਆ, ਚਰਨਾਂ ਵਿੱਚ ਰੱਖੋ, ਦਇਆ ਕਰੋ। ਸਾਰੇ ਮਤ ਵਿਚਾਰ, ਸਾਰੇ ਰਿਸ਼ਤੇਦਾਰ ਸਭ ਕੁਝ ਛੱਡਦਾ ਹਾਂ, ਤਨ ਮਨ ਤੇ ਧਨ ਸਭ ਆਪ ਜੀ ਦੇ ਅਰਪਣ ਕਰਦਾ ਹਾਂ। ਜੋ ਆਖੋਗੇ ਕਰਾਂਗਾ, ਜੋ ਦੇਵੋਗੇ ਖਾਵਾਂਗਾ। ਭਾਈ ਤੀਰਥੇ ਦਾ ਤਰਲਾ ਸੀ, ਮਿਹਰਾਂ ਦੇ ਦਾਤੇ ਨੇ ਮਿਹਰ ਕੀਤੀ, ਬਚਨ ਕੀਤਾ, ਪੁਰਸ਼ਾ, ਪਹਿਲਾਂ ਤੂੰ ਸਖੀ ਸਰਵਰ ਦਾ ਚੇਲਾ ਹੈ, ਉਸ ਦਾ ਮਕਾਨ ਘਰ ਤਿਆਰ ਕੀਤਾ ਹੋਇਆ ਹੈ। ਹਾਂ ਦਾਤਾ, ਪੀਰ ਸਰਵਰ ਦਾ ਮਕਾਨ ਘਰ ਬਣਿਆ ਹੋਇਆ ਹੈ, ਉਸ ਨੂੰ ਢਾਹ ਢੇਰੀ ਕਰਨਾ ਪਵੇਗਾ। ਮੈਂ ਹੁਣੇ ਜਾਂਦਾ ਹਾਂ, ਫਿਰ ਆਵਾਂਗਾ, ਨਾਲੇ ਪਰਿਵਾਰ ਨੂੰ ਲੈ ਕੇ ਆਵਾਂਗਾ, ਹੋਰ ਕਿਤੇ ਹਨੇਰੇ ਵਿੱਚ ਨਾ ਬੈਠੇ ਰਹਿਣ। ਦਾਤਾਂ ਵੰਡੀ ਦੀਆਂ, ਉਹ ਵਾਂਝੇ ਨਾ ਰਹਿ ਜਾਣ। ਇਹ ਆਖ ਕੇ ਤੀਰਥੇ ਨੇ ਸਤਿਗੁਰੂ ਦੇ ਚਰਨਾਂ ਤੇ ਮੱਥਾ ਟੇਕਿਆ। ਦੀਵਾਨ ਵਿੱਚੋਂ ਨਿਕਲ ਕੇ ਬਾਹਰ ਨੂੰ ਨੱਠ ਉੱਠਿਆ। ਉਹਦੇ ਸਾਥੀ ਵਾਜਾਂ ਮਾਰਦੇ ਰਹਿ ਗਏ। ਉਸਨੇ ਕਿਸੇ ਦੀ ਇੱਕ ਵੀ ਨਾ ਸੁਣੀ। ਆਪਣੇ ਪਿੰਡ ਮੰਝਕੀ ਨੂੰ ਮੰਜ਼ਲਾਂ ਮਾਰਦਾ ਹੋਇਆ, ਨਾ ਦਿਨ ਵੇਖਿਆ ਨਾ ਰਾਤ ਵੇਖਿਆ। ਤੀਰਥਾ ਸੁਧਾਸਰ ਤੋਂ ਜਿਉਂ ਨੱਠਾ, ਸਿੱਧਾ ਪਿੰਡ ਪਹੁੰਚਿਆ ਹੈ। ਰਾਹ ਦੇ ਲੰਮੇ ਪੰਧ, ਰਾਹ ਦੇ ਘੱਟੇ, ਭੁੱਖ ਤੇਹ, ਹੁਲੀਆ ਘੱਟੇ ਨਾਲ ਵਿਗੜਿਆ ਹੋਇਆ ਹੈ। ਜਿਸ ਵੀ ਉਸ ਨੂੰ ਦੇਖਿਆ, ਹੈਰਾਨ ਰਹਿ ਗਿਆ, ਉਸ ਨੂੰ ਕੀ ਹੋ ਗਿਆ ਹੈ। ਕਈਆਂ ਨੂੰ ਤੇ ਪੱਕਾ ਵਿਸ਼ਵਾਸ ਹੋ ਗਿਆ ਕਿ ਤੀਰਥਾ ਬੌਰਾ ਹੋ ਗਿਆ ਹੈ। ਸਾਰੇ ਉਹਦੇ ਪਿੱਛੇ ਲੱਗ ਕੇ ਘਰ ਨੂੰ ਚਲੇ ਗਏ। ਘਰ ਪਹੁੰਚਦੇ ਸਾਰ ਹੀ ਭਾਈ ਤੀਰਥੇ ਨੇ ਵਹੁਟੀ ਨਾਲ ਗੱਲ ਨਹੀਂ ਕੀਤੀ, ਕਿਸੇ ਬੱਚੇ ਨੂੰ ਪਿਆਰ ਨਹੀਂ ਦਿੱਤਾ। ਵਿਹੜੇ ਵਿੱਚੋਂ ਕਹੀ ਚੱਕੀ ਤੇ ਪੀਰ ਸਰਵਰ ਦੇ ਮਕਾਨ ਨੂੰ ਢਾਹ ਢੇਰੀ ਕਰਨਾ ਸ਼ੁਰੂ ਕਰ ਦਿੱਤਾ। ਪਿੰਡ ਦੇ ਸਾਰੇ ਲੋਕ ਪੀਰ ਦੇ ਪੱਕੇ ਚੇਲੇ ਸਨ, ਦੇਖ ਕੇ ਹੋਰ ਪੱਕੇ ਹੋ ਗਏ, ਤੀਰਥ ਪਾਗਲ ਹੋ ਗਿਆ ਹੈ। ਸੰਗ ਨਾਲ ਗਿਆ ਸੀ, ਸੰਗ ਨੂੰ ਰਾਹ ਛੱਡ ਕੇ ਨੱਸ ਆਇਆ। ਫੜ ਕੇ ਮਕਾਨ ਢਾਉਣ ਤੋਂ ਰੋਕਣ ਲੱਗੇ, ਪਰ ਨਹੀਂ ਰੁਕਿਆ। ਦੀਵੇ ਤੋੜ ਦਿੱਤੇ, ਬੁਰਜ ਢਾਹ ਦਿੱਤਾ। ਲੋਕਾਂ ਨੇ ਆਵਾਜ਼ਾਂ ਦਿੱਤੀਆਂ, ਪੀਰ ਦਾ ਮਕਾਨ ਨਾ ਢਾਹ, ਅੰਨ੍ਹਾ ਹੋ ਜਾਵੇਂਗਾ, ਪੀਰ ਦੀ ਕਰੋਪੀ ਤੇਰੀ ਕੁਲ ਨਾਸ ਕਰ ਦੇਵੇਗੀ। ਪਰ ਉਸਨੇ ਇੱਕ ਨਾ ਸੁਣੀ। ਇਹ ਪੀਰਣੀ ਮਿੱਟੀ ਹੈ, ਮੇਰਾ ਕੁਝ ਨਹੀਂ ਵਿਗਾੜ ਸਕਦਾ, ਮੈਨੂੰ ਵੱਡਾ ਪੀਰ ਮਿਲ ਗਿਆ ਹੈ।
ਪੀਰ ਦੇ ਮਕਾਨ ਨੂੰ ਢਾਹ ਕੇ ਸੁੱਖ ਦਾ ਸਾਹ ਲਿਆ, ਪਾਣੀ ਪੀਤਾ। ਜਦੋਂ ਰੋਟੀ ਮੰਗੀ, ਵਹੁਟੀ ਲੜ ਪਈ। ਉਹਦੀ ਵਹੁਟੀ ਨੂੰ ਗੁੱਸਾ, ਉਸਦੇ ਪਤੀ ਨੇ ਪੀਰ ਦੇ ਸਥਾਨ ਨੂੰ ਢਾਹ ਕੇ ਮਾੜਾ ਕੀਤਾ, ਉਹਦੇ ਘਰ ਬਿਮਾਰੀਆਂ ਆ ਜਾਣਗੀਆਂ। ਜਿੱਥੋਂ ਆਇਆ ਹੈ, ਜਿਸ ਨੇ ਤੈਨੂੰ ਉਲਟੀ ਮੱਤ ਦੇ ਕੇ ਭੇਜਿਆ ਹੈ, ਉਸੇ ਦੇ ਘਰ ਹੀ ਜਾ ਰੋਟੀ ਖਾ। ਮੈਂ ਪੀਰ ਦੇ ਦੁਸ਼ਮਣ ਨੂੰ ਰੋਟੀ ਨਹੀਂ ਖਵਾ ਕੇ ਆਪਣਾ ਕੁਲ ਨੂੰ ਨਾਸ ਨਹੀਂ ਕਰਵਾਉਣਾ। ਅੱਗੇ ਮੈਂ ਤਕੜੀ ਨਹੀਂ ਰਹਿੰਦੀ, ਮੈਨੂੰ ਅੰਗ ਅੰਗ ਦੇ ਵਿੱਚ ਪੀੜਾਂ ਹੁੰਦੀਆਂ ਨੇ। ਉਹਦੀ ਵਹੁਟੀ ਦਾ ਉੱਤਰ ਸੀ, ਤੂੰ ਮੇਰੀ ਜੀਵਨ ਸਾਥਣ ਹੈ, ਮੇਰੇ ਬੱਚੇ ਹਨ, ਮੈਂ ਕੋਈ ਬੁਰਾ ਕਰਮ ਨਹੀਂ ਕੀਤਾ, ਸਾਰੇ ਸੁੱਖ ਨੂੰ ਬਖਸ਼ਣ ਵਾਲਾ ਸੱਚਾ ਸਤਿਗੁਰੂ ਮਿਲ ਗਿਆ ਹੈ। ਮੈਂ ਤੈਨੂੰ ਤੇ ਬੱਚਿਆਂ ਨੂੰ ਸਾਥ ਲੈਣ ਵਾਸਤੇ ਆਇਆ ਹਾਂ, ਚਲੋ ਦਰਸ਼ਨ ਕਰੋ, ਤੇਰੀਆਂ ਸਾਰੀਆਂ ਦਰਦਾਂ ਦੂਰ ਹੋ ਜਾਣਗੀਆਂ। ਭਾਈ ਤੀਰਥ ਦੀ ਇਸਤਰੀ ਜਿੱਦ ਦੀ ਪੱਕੀ ਸੀ। ਉਸਨੇ ਭਾਈ ਤੀਰਥ ਦੀ ਇੱਕ ਨਾ ਸੁਣੀ। ਚੌਥੇ ਦਿਨ ਤੀਰਥਾ ਵਾਪਸ ਰਾਮਦਾਸਪੁਰ ਅੰਮ੍ਰਿਤਸਰ ਪਹੁੰਚ ਗਿਆ ਹੈ। ਸਤਿਗੁਰੂ ਦੇ ਚਰਨਾਂ ਉੱਪਰ ਮੱਥਾ ਟੇਕ ਕੇ ਬੋਲਿਆ, ਸੱਚੇ ਪਾਤਸ਼ਾਹ, ਮੈਂ ਪੀਰ ਸਰਵਰ ਦਾ ਮਕਾਨ ਢਾਹ ਢੇਰੀ ਕੀਤਾ ਹੈ, ਹੁਣ ਮੇਰੇ ਤੇ ਦਇਆ ਕਰੋ, ਮੈਨੂੰ ਨਾਮਦਾਨ ਬਖਸ਼ੋ। ਸਤਿਗੁਰੂ ਨੇ ਬਚਨ ਕੀਤਾ, ਸੇਵਾ ਕਰਿਆ ਕਰ, ਸਵੇਰੇ ਘੋੜੇ ਵਾਸਤੇ ਘਾਹ ਤੇ ਸ਼ਾਮ ਨੂੰ ਲੰਗਰ ਵਾਸਤੇ ਲੱਕੜੀਆਂ ਦੀ ਪੰਡ। ਕਰਤਾਰ ਨੂੰ ਚੇਤੇ ਰੱਖਿਆ ਕਰ, ਸਤ ਕਰਤਾਰ ਸਤਿਨਾਮ ਦੇ ਸਿਮਰਨ ਦੇ ਨਾਲ ਬਾਣੀ ਪੜ੍ਹਿਆ ਸੁਣਿਆ ਕਰ। ਸਤ ਬਚਨ ਜੀ ਆਖ ਕੇ ਭਾਈ ਤੀਰਥਾ ਸੇਵਾ ਵਿੱਚ ਰੁੱਝ ਗਿਆ ਹੈ। ਭਾਈ ਤੀਰਥੇ ਦਾ ਨਾਮ ਤੀਰਥ ਮਾਤਾ ਪਿਤਾ ਨੇ ਰੱਖਿਆ ਹੋਇਆ ਸੀ। ਜਦੋਂ ਸਤਿਗੁਰੂ ਦੇ ਦਰ ਉੱਤੇ ਸੇਵਾ ਕਰਨ ਲੱਗੇ, ਆਪ ਨੂੰ ਤੀਰਥ ਨਾਮ ਨਾਲ ਕੋਈ ਨਹੀਂ ਬੁਲਾਉਂਦਾ, ਸਗੋਂ ਭਾਈ ਮੰਝ ਆਖਦੇ ਨੇ, ਕਿਉਂਕਿ ਮੰਝਕੀ ਦਾ ਰਹਿਣ ਵਾਲਾ ਸੀ। ਇੱਥੇ ਅਸੀਂ ਮੰਝ ਹੀ ਲਿਖਾਂਗੇ। ਭਾਈ ਮੰਝ ਸੱਚਾ ਸਿਦਕੀ ਤੇ ਸ਼ਰਧਾਲੂ ਸਿੱਖ ਬਣ ਗਿਆ। ਰਾਤ ਦਿਨ ਇੱਕ ਕਰਕੇ ਗੁਰੂ ਘਰ ਦੀ ਸੇਵਾ ਕਰਨ ਲੱਗਾ। ਜਦੋਂ ਵਿਹਲ ਮਿਲਦਾ, ਤਦੋਂ ਸਰੋਵਰ ਦੀ ਕਾਰ ਸੇਵਾ 'ਚ ਹਿੱਸਾ ਪਾਉਂਦਾ। ਉਹਦੀ ਭਗਤੀ ਤੇ ਆਤਮਾ ਦੀ ਸ਼ੁੱਧੀ ਨੇ ਇੰਨਾ ਅਸਰ ਕੀਤਾ ਕਿ ਉਹਦੇ ਪਿੰਡ ਵਾਲੇ ਵੀ ਸਾਰੇ ਗੁਰੂ ਦੇ ਸ਼ਰਧਾਲੂ ਬਣ ਗਏ। ਉਹਦੀ ਵਹੁਟੀ ਨੇ ਵੀ ਸਤਿਗੁਰੂ ਜੀ ਦੇ ਚਰਨਾਂ ਤੇ ਆਣ ਮੱਥਾ ਟੇਕਿਆ। ਦੋਵਾਂ ਜੀਆਂ ਗੁਰੂ ਘਰ ਵਿੱਚ ਸੇਵਾ ਕਰਕੇ ਆਪਣਾ ਜੀਵਨ ਸਫਲ ਕਰਨ ਲੱਗੇ। ਸੋਨੇ ਨੂੰ ਜਿਵੇਂ ਅਸਲੀ ਰੂਪ ਹਾਸਲ ਕਰਨ ਵਾਸਤੇ ਭੱਠੀ ਵਿੱਚ ਸੜਨਾ ਪੈਂਦਾ ਹੈ, ਆਪਣਾ ਆਪ ਸੜਵਾਏ ਪਹਿਲਾਂ, ਫਿਰ ਕਿਸੇ ਦੇ ਗਲੇ ਦਾ ਹਾਰ ਬਣਦਾ। ਪਿਆਰਿਓ, ਸੋਨੇ ਨੂੰ ਤਪਣਾ ਪੈਂਦਾ, ਤਪ ਕੇ ਉਦੋਂ ਬਾਅਦ ਹੀ ਉਹ ਸੋਨਾ ਖੁਆਉਂਦਾ ਹੈ। ਤਿਵੇਂ ਮਨੁੱਖ ਨੂੰ ਭਗਤ ਤੇ ਉਸਤਾਦ ਬਣਨ ਬਦਲੇ ਕਈ ਇਮਤਿਹਾਨਾਂ ਦੇ ਵਿੱਚ ਦੀ ਲੰਘਣਾ ਪੈਂਦਾ ਹੈ ਤੇ ਭਾਈ ਮੰਝ ਇਮਤਿਹਾਨਾਂ ਦਾ ਸਮਾਂ ਨੇੜੇ ਆ ਪੁੱਜਾ ਹੈ। ਉਹਦੀ ਸੇਵਾ ਉਸ ਨੂੰ ਪੂਰਨ ਪੁਰਖ ਬਣਾਉਣ ਲੱਗੀ ਹੈ। ਇੱਕ ਦਿਨ ਜੰਗਲ ਵਿੱਚੋਂ ਲੱਕੜੀਆਂ ਦੀ ਪੰਡ ਚੁੱਕ ਕੇ ਵਾਪਸ ਮੁੜਨ ਲੱਗਾ। ਕਾਲੀ ਬੋਲੀ ਹਨੇਰੀ ਆ ਗਈ। ਹਨੇਰੀ ਬਹੁਤ ਜ਼ੋਰ ਦੀ ਸੀ। ਸਿਰ ਉੱਤੇ ਉਸਨੇ ਬਾਲਣ ਚੁੱਕਿਆ ਹੋਇਆ ਹੈ। ਭਾਈ ਮੰਝ ਔਖਾ ਸੁਖਾਲਾ ਸੁਲਤਾਨਪੁਰ, ਸੁਲਤਾਨ ਵਿੰਡ ਪਿੰਡ ਲੰਘ ਤੁਰਿਆ। ਅੱਗੇ ਖੂਹ ਸੀ, ਉਹ ਅੰਨ੍ਹਾ ਖੂਹ, ਢੱਠਾ ਹੋਇਆ ਖੂਹ ਜਨ ਜਿਸ ਨੂੰ ਖੰਡਰ ਵੀ ਕਿਹਾ ਜਾਂਦਾ। ਪਿਆਰਿਓ, ਥੋੜ੍ਹਾ ਬਹੁਤਾ ਪਾਣੀ ਹੈ। ਹਨੇਰੀ ਨੇ ਆਪਣੇ ਬਲ ਨਾਲ ਸਿੱਖ ਨੂੰ ਖੂਹ ਦੇ ਵਿੱਚ ਸੁੱਟ ਦਿੱਤਾ, ਪਰ ਖੂਹ ਵਿੱਚ ਡਿੱਗਦੇ ਹੋਏ ਸਿੱਖ ਨੇ ਸਿਰ ਉੱਤੇ ਲੱਕੜਾਂ ਨਾ ਡਿੱਗਣ ਦਿੱਤੀਆਂ।
ਉਹਨਾਂ ਨੂੰ ਪਾਣੀ ਵਿੱਚ ਗਿੱਲੀਆਂ ਨਾ ਹੋਣ ਦਿੱਤਾ। ਤਨ ਉੱਤੇ ਸੱਟਾਂ ਲੱਗੀਆਂ, ਪਰ ਸੱਟਾਂ ਦੀ ਪਰਵਾਹ ਨਹੀਂ ਕੀਤੀ। ਪੰਡ ਸਿਰ ਤੇ ਚੁੱਕ ਕੇ ਖੂਹ ਵਿੱਚ ਖਲੋਤਾ ਹੋਇਆ ਸਤਨਾਮ ਦਾ ਜਾਪ ਕਰਦਾ ਹੈ। ਹਨੇਰੀ ਹਟ ਗਈ, ਅਸਮਾਨ ਨਿਰਮਲ ਹੋ ਗਿਆ। ਸਬੱਬ ਨਾਲ ਇੱਕ ਪੁਰਸ਼ ਖੂਹ ਤੇ ਆ ਨਿਕਲਿਆ, ਜਿਸ ਨੂੰ ਸ਼ਾਇਦ ਕਰਤਾਰ ਨੇ ਪ੍ਰੇਰ ਕੇ ਭੇਜਿਆ ਹੋਵੇ। ਸਤਨਾਮ ਤੇ ਸਤ ਕਰਤਾਰ ਦੇ ਸ਼ਬਦ ਸੁਣ ਕੇ ਆਵਾਜ਼ ਦਿੱਤੀ, ਖੂਹ ਵਿੱਚ ਕੌਣ ਹੈ ਭਲਿਆ? ਨਿਮਾਣਾ ਸਿੱਖ ਭਾਈ ਮੰਝ, ਭਾਈ ਮੇਰੇ ਬਾਹਰ ਕੱਢਣ ਦਾ ਕੋਈ ਵਸੀਲਾ ਸੋਚ। ਮੈਂ ਹੁਣ ਗੁਰੂ ਦੇ ਚੱਕ ਪੁੱਜਣਾ ਹੈ, ਸਤਿਗੁਰੂ ਜੀ ਨੂੰ ਖਬਰ ਪਹੁੰਚਾਉਂਦਾ ਹਾਂ, ਕੋਈ ਲੱਜ ਲਿਆ ਕੇ ਬਾਹਰ ਕੱਢਿਆ ਜਾਵੇ। ਆ ਕੇ ਦੇਖਣ ਵਾਲਾ ਪੁਰਸ਼ ਅੰਮ੍ਰਿਤਸਰ ਚੱਕ ਰਾਮਦਾਸਪੁਰ ਨੂੰ ਨੱਸ ਉੱਠਿਆ। ਸਤਿਗੁਰੂ ਦੇ ਹਜ਼ੂਰ ਪੇਸ਼ ਹੋ ਕੇ ਦੱਸਿਆ, ਉਹਨਾਂ ਦਾ ਸ਼ਰਧਾਲੂ ਸਿੱਖ ਭਾਈ ਮੰਝ ਖੂਹ ਵਿੱਚ ਡਿੱਗਾ ਹੈ, ਬਾਹਰ ਕੱਢਿਆ ਜਾਵੇ। ਸਤਿਗੁਰੂ ਜੀ ਬੇਨਤੀ ਨੂੰ ਸੁਣਦੇ ਸਾਰ ਹੀ ਰੱਸੇ ਲੈ ਕੇ ਉਧਰ ਨੂੰ ਭੱਜ ਤੁਰੇ। ਸਤਿਗੁਰੂ ਜੀ ਸਭ ਤੋਂ ਅੱਗੇ ਸਨ। ਸਿੱਖਾਂ ਨੇ ਬਥੇਰਾ ਕਿਹਾ, ਮਹਾਰਾਜ ਆਪ ਬਿਰਾਜੋ, ਅਸੀਂ ਸਿੱਖ ਨੂੰ ਬਾਹਰ ਕੱਢ ਕੇ ਲਿਆਉਂਦੇ ਹਾਂ, ਆਪ ਖੇਚਲ ਨਾ ਕਰੋ। ਪਰ ਸਿੱਖਾਂ ਦੇ ਬਚਨਾਂ ਨੂੰ ਅਣਸੁਣੇ ਕਰਕੇ ਪਿਆਰ ਦੀ ਡੋਰ ਦੇ ਖਿੱਚੇ ਹੋਏ ਸਤਿਗੁਰੂ ਜੀ ਪੈਦਲ ਹੀ ਤੁਰੇ ਗਏ ਤੇ ਖੂਹ ਤੇ ਜਾ ਪੁੱਜੇ। ਜਾਂਦਿਆਂ ਹੀ ਆਵਾਜ਼ ਦਿੱਤੀ, ਭਾਈ ਮੰਝ। ਸੱਚੇ ਪਾਤਸ਼ਾਹ, ਅੱਗੋਂ ਆਵਾਜ਼ ਆਈ, ਸੱਟ ਤਾਂ ਨਹੀਂ ਲੱਗੀ? ਭਾਈ ਮੰਝ ਨੂੰ ਸਤਿਗੁਰੂ ਜੀ ਨੇ ਕਿਹਾ, ਆਪ ਦੀ ਦਇਆ ਹੈ, ਰੱਸਾ ਸੁੱਟੋ। ਸੋ ਪਿਆਰਿਓ, ਜਿਸ ਵੇਲੇ ਰੱਸਾ ਸੁੱਟਿਆ ਤੇ ਭਾਈ ਮੰਝ ਨੂੰ ਕਹਿਣ ਲੱਗੇ, ਸਤਿਗੁਰੂ ਰੱਸਾ ਪਕੜ ਤੇ ਉੱਪਰ ਆ ਜਾ। ਭਾਈ ਮੰਝ ਕਹਿਣ ਲੱਗਾ, ਸਤਿਗੁਰੂ ਜੀਓ, ਪਹਿਲਾਂ ਆਹ ਜਿਹੜਾ ਬਾਲਣ ਹੈ ਗਿੱਲਾ ਨਾ ਹੋ ਜਾਵੇ, ਮੈਂ ਇਹਨੂੰ ਬੰਨ੍ਹ ਕੇ ਉੱਪਰ ਘੱਲਦਾ ਹਾਂ, ਆਪ ਖਿੱਚ ਲਵੋ, ਅਜੇ ਤੱਕ ਲੱਕੜਾਂ ਸੁੱਕੀਆਂ ਨੇ, ਮੇਰੇ ਸਿਰ ਤੇ ਨੇ। ਤੋ ਪਿਆਰਿਓ, ਮੰਝ ਨੇ ਲੱਜ ਦੇ ਨਾਲ ਰੱਸੇ ਦੇ ਨਾਲ ਲੱਕੜੀਆਂ ਨੂੰ ਬੰਨ੍ਹਿਆ। ਜਦੋਂ ਲੱਕੜਾਂ ਉੱਪਰ ਆ ਗਈਆਂ ਤਾਂ ਦੂਸਰੀ ਵਾਰ ਉਹ ਰੱਸਾ ਸੁੱਟਿਆ ਗਿਆ ਪਿਆਰਿਓ, ਤੇ ਉਸ ਰੱਸੇ ਦੇ ਨਾਲ ਭਾਈ ਮੰਝ ਵੀ ਉੱਪਰ ਆ ਗਿਆ। ਉਸਨੇ ਸਤਿਗੁਰੂ ਦੇ ਚਰਨਾਂ ਦੇ ਉੱਤੇ ਮੱਥਾ ਟੇਕਣ ਵਾਸਤੇ ਸਿਰ ਝੁਕਾਇਆ ਤਾਂ ਸਤਿਗੁਰੂ ਜੀ ਖੁਸ਼ੀ ਦੇ ਵਿੱਚ ਖੀਵੇ ਹੋਏ। ਉਸ ਨੂੰ ਫੜ ਕੇ ਹਿੱਕ ਨਾਲ ਲਾ ਲਿਆ, ਥਾਪੀ ਦੇ ਕੇ ਸਾਹਿਬਾਂ ਨੇ ਆਖਿਆ, ਮੰਝ ਪਿਆਰਾ ਗੁਰੂ ਨੂੰ ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਇਹਦੇ ਪਿੱਛੋਂ ਅਨੇਕਾਂ ਵਰ ਦੇ ਕੇ ਭਾਈ ਮੰਝ ਦੇ ਜਨਮ ਮਰਨ ਨੂੰ ਸਵਾਰ ਦਿੱਤਾ। ਉਸ ਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਗਈ। ਰਿੱਧੀਆਂ ਸਿੱਧੀਆਂ ਉਹਦੇ ਕੋਲ ਆ ਗਈਆਂ। ਸਤਿਗੁਰੂ ਦੀ ਆਗਿਆ ਅਨੁਸਾਰ ਭਾਈ ਮੰਝ ਆਪਣੇ ਪਿੰਡ ਮੰਝਕੀ ਚਲਾ ਗਿਆ। ਗੁਰਮਤਿ ਦਾ ਪ੍ਰਚਾਰ ਕਰਨ ਲੱਗਾ। ਉਸਦੀ ਹਿੰਮਤ ਨਾਲ ਤਕਰੀਬਨ ਅੱਧਾ ਨਗਰ ਜਿਹੜਾ ਸੀ ਉਸ ਦਾ ਸਿੱਖ ਬਣ ਗਿਆ। ਹਉ ਤਿਸ ਵਿਟੋਂ ਵਾਰਿਆ ਹੁੰਦੇ ਤਾਂ ਹੋਏ ਨਿਤਾਣਾ, ਹਉ ਤਿਸ ਵਿਟੋਂ ਵਾਰਿਆ ਹੁੰਦੇ ਮਾਣ ਹੋਏ ਨਿਮਾਣਾ, ਹਉ ਤਿਸ ਵਿਟੋਂ ਵਾਰਿਆ ਛੋੜ ਸਿਆਣਪ ਹੋਏ ਇਆਣਾ, ਹਉ ਤਿਸ ਵਿਟੋਂ ਵਾਰਿਆ ਖਸਮੇ ਦਾ ਭਾਵੇ ਜਿਸ ਭਾਣਾ, ਹਉ ਤਿਸ ਵੇਟੋਂ ਵਾਰਿਆ, ਗੁਰਮੁਖ ਮਾਰਗ ਦੇਖ ਲੁਭਾਣਾ। ਹਉ ਤਿਸ ਵੇਟੋਂ ਵਾਰਿਆ, ਚੱਲਣ ਜਾਣ ਜੁਗਤ ਮੈਂ ਮਾਣਾ, ਦੀਨ ਦੁਨੀ ਦਰਗਾਹ ਪਰਵਾਣਾ। ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚ ਹੈ ਜੀ। ਸੋ ਆਪ ਜੀ ਨੇ ਭਾਈ ਮੰਝ ਦਾ ਇਤਿਹਾਸ ਸਰਵਣ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਸਮੂਹ ਸਾਧ ਸੰਗਤ ਜੀਓ, ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ। ਆਓ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।